penduzimidaar page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋਸਤੋ chahalstudfarmsangha ਪਿੰਡ ਸੰਘਾ ਗੁਲਜ਼ਾਰ ਬਲੱਡ ਲਾਈਨ ਦੇ ਦੋ ਨੁਕਰੇ ਘੋੜੇ ਦਿਖਾਉਣੇ ਆ। ਜਿਹੜਾ ਬਾਈ ਵਰਗਿਆਂ ਦੇ ਫਾਰਮ ਤੇ ਆ ਵੱਡਾ ਘੋੜਾ ਗਾ, ਇਹਦਾ ਨਾਮ ਰੱਖਿਆ ਹੋਇਆ ਗਾ sultaan। ਖਲੀ ਘੋੜੇ ਦਾ ਬੱਚਾ ਇਹ ਤੇ ਗੁਲਜ਼ਾਰ ਦਾ ਪੋਤਾ। ਜੇ ਮਾਂ ਵਾਲੇ ਪਾਸਿਓਂ ਆਪਾਂ ਇਹਦੀ ਲਾਈਨ ਦੀ ਗੱਲ ਕਰੀਏ ਤਾਂ ਇਹਦੀ ਮਾਂ ਨੁਕਰੀ ਘੋੜੀ ਆ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਹੀ ਅਬੋਹਰ ਲਾਈਨ ਦੀ, ਬਹੁਤ ਜ਼ਿਆਦਾ ਚੰਗੀ ਘੋੜੀ ਆ ਦੋਸਤੋ। ਸੋ ਬਾਈ ਵਰਗਿਆਂ ਦੇ ਘਰੇ ਹੀ ਇਸ ਘੋੜੇ ਦਾ ਜਨਮ ਹੋਇਆਗਾ, ਬੜੀਆਂ ਰੀਝਾਂ ਦੇ ਨਾਲ ਘੋੜਾ ਤਿਆਰ ਕੀਤਾ ਇਹ। ਤੇ ਇਸ ਘੋੜੇ ਦੇ ਆਪਾਂ ਤੁਹਾਨੂੰ ਜਿਹੜੇ ਚੰਗੇ ਬਹੁਤ ਸ਼ਾਨਦਾਰ ਰਿਜ਼ਲਟ ਆਏ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਚੰਬੀਆਂ ਘੋੜੀਆਂ ਦੇ ਉੱਤੇ ਘੋੜਾ ਬਹੁਤ ਚੰਗਾ ਸੂਇਆ, ਬਰੀਕੀਆਂ ਵੀ ਬੜੀਆਂ ਨੇ ਘੋੜੇ ਦੇ ਵਿੱਚ। ਕੰਨ ਕੁੰਨ ਦੇਖੋ, ਮੂੰਹ ਮਾਂ ਬੜਾ ਪਤਲਾ, ਲੈਂਥ ਬੜੀ ਆ, ਗਰਦਨ ਦੀ ਲੰਬਾਈ, ਸ਼ੋਅ ਬਹੁਤ ਕਰਦਾ ਘੋੜਾ। ਜਿਵੇਂ ਆਪ ਤੁਹਾਨੂੰ ਦਿਖਾਈ ਦਿੰਦਾ ਨਾ, ਬੱਚੇ ਵੀ ਇਹਨੇ ਆਪਦੇ ਵਾਂਗੂ ਇਸ ਤਰ੍ਹਾਂ ਦੇ ਹੀ ਦਿੱਤੇ ਆ। ਬਾਈ ਵਰਗੇ ਦੱਸਦੇ ਆ ਵੀ 68 ਇੰਚ ਹਾਈਟ ਕਰ ਗਿਆ ਇਹ। ਸਰਦੂਲਗੜ੍ਹ ਤੋਂ ਅੱਗੇ ਪਿੰਡ ਪੈਂਦਾ ਗਾ ਸੰਘਾ, ਤਕਰੀਬਨ 15 ਕੁ ਕਿਲੋਮੀਟਰ ਪੰਜਾਬ ਤੇ ਹਰਿਆਣੇ ਦੀ ਹੱਦ ਤੇ। ਕਿੰਨੀ ਫੀਸ ਰੱਖੀ ਆ ਘੋੜੇ ਦੀ, ਰਿਜ਼ਲਟਾਂ ਬਾਰੇ ਵੀ ਆਪਾਂ ਗੱਲਬਾਤ ਖੁੱਲ੍ਹ ਕੇ ਕਰਾਂਗੇ ਇੰਟਰਵਿਊ ਦੇ ਵਿੱਚ ਇਸ ਫਾਰਮ ਦੇ ਜਿਹੜੇ ਓਨਰ ਨੇ ਬਾਈ kuldeepchahal ਦੇ ਨਾਲ। ਤੇ ਬਾਈ ਵਰਗੇ ਬੜੇ ਡਾਊਨ ਟੂ ਅਰਥ ਬੰਦੇ ਆ। ਫੀਸ ਬਾਰੇ ਬਾਈ ਕਹਿੰਦਾ ਵੀ ਆਪਾਂ ਕੋਈ ਬਾਹਲਾ ਸਿਰੇ ਜਾਣ ਵਾਲੀ ਕਿਤੇ ਗੱਲਬਾਤ ਨਹੀਂ ਕਰੀ। ਦੂਜਾ ਵਛੇਰਾ ਜਿਹੜਾ ਇਹਦਾ ਤਿਆਰ ਹੋਇਆ ਆ ਸਾਹਮਣੇ ਖੜਾ ਤੁਹਾਡੇ, ਇਹਦਾ ਨਾਂ ਰੱਖਿਆ ਬਾਈ ਵਰਗਿਆਂ ਨੇ laden। ਇਹਦੀ ਵੀ ਸਟੱਡ ਸਰਵਿਸ ਹੁਣ ਓਪਨ ਕੀਤੀ ਆ। ਇਹਦੀ ਹਾਈਟ ਆ ਬਾਈ ਦੱਸਦੇ ਆ ਵੀ 65 ਇੰਚ ਹੋ ਗਈ। ਇਹ ਵੀ ਆਪਦੇ ਪਿਓ ਦੇ ਵਾਂਗੂ ਚੰਗਾ ਵਛੇਰਾ ਬਣ ਕੇ ਤਿਆਰ ਹੋਇਆ। ਉਮਰ ਹਾਲੇ ਇਹਦੀ ਘੱਟ ਹੀ ਆ ਤੇ ਕੱਦ ਹੋਰ ਵੀ ਬਹੁਤ ਕਰ ਜੂ। ਸੋ ਵੱਡੇ ਘੋੜੇ ਦੇ ਵਿੱਚੋਂ ਜਾਂ ਇਸ ਵਛੇਰੇ ਦੇ ਵਿੱਚੋਂ ਮਾੜਾ ਮੋਟਾ ਵਿਚਾਰ ਬਾਈ ਵਰਗਿਆਂ ਦਾ ਇੱਕ ਨੂੰ ਦੇਣ ਦਾ ਵੀ ਹੈਗਾ। ਸੋ ਜਿਹੜੀ ਵੀ ਕੋਈ ਗੱਲਬਾਤ ਕੋਈ ਬਣਦੀ ਦਿਸੂ ਚੰਗੀ, ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਦੋਨੇ ਘੋੜਿਆਂ ਤੇ ਨਿਗਾਹ ਮਾਰ ਲਿਓ। ਜੇ ਕੋਈ ਗੱਲਬਾਤ ਬਣਦੀ ਦਿਸੀ ਤਾਂ ਇੱਕ ਘੋੜਾ ਬਾਈ ਵਰਗੇ ਦੇ ਵੀ ਦੇਣਗੇ। ਐਸ ਵਛੇਰੇ ਦਾ ਵੀ ਜਿਹੜਾ ਜਨਮ ਆ ਬਾਈ ਵਰਗਿਆਂ ਦੇ ਘਰੇ ਹੀ ਹੋਇਆ। ਸੋ ਦੋ ਟੌਪ ਦੇ ਸਾਹਣ ਤਿਆਰ ਕਰਕੇ ਬਾਈ ਕੁਲਦੀਪ ਵਰਗਿਆਂ ਨੇ ਘਰੇ ਖੜ੍ਹਾ ਤੇ, ਬਹੁਤ ਮਿਹਨਤੀ ਬੰਦੇ ਆ ਦੋਸਤੋ। ਦੋਵਾਂ ਘੋੜਿਆਂ ਦੀ ਕਿੰਨੀ ਸਟੱਡ ਸਰਵਿਸ ਦੀ ਫੀਸ ਰੱਖੀ ਆ, ਉਹ ਵੀ ਗੱਲਬਾਤ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਵੀਡੀਓ ਦੇ ਵਿੱਚ ਦੋ ਘੋੜੀਆਂ ਵੀ ਦਿਖਾਉਣੀਆਂ ਨੇ ਸੇਲ ਵਾਲੀਆਂ ਚੰਬੀਆਂ। ਇੱਕ ਤਾਂ ਉਹਨਾਂ ਦੇ ਵਿੱਚੋਂ ਗੱਭਣ ਚੈੱਕ ਪਾਸ ਹੋਊਗੀ, ਦੂਜੀ ਮੇਟ ਕਰਾਈ ਵੀ ਆ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਬਾਕੀ ਦੀ ਗੱਲਬਾਤ ਆਜੋ ਆਪਾਂ ਸਾਰੀ ਇੰਟਰਵਿਊ ਦੇ ਵਿੱਚ ਸਾਂਝੀ ਕਰਦੇ ਹਾਂ ਬਾਈ kuldeepchahal ਦੇ ਨਾਲ, ਜੁੜੇ ਰਹੋ ਐਂਡ ਤੱਕ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਜਿੰਨੇ ਵੀ ਸਾਡੇ ਨਾਲ ਸਮੁੱਚੇ ਘੋੜਾ ਪਾਲਕ ਵੀਰ ਜੁੜੇ ਆ, ਸਾਰਿਆਂ ਦਾ ਸਵਾਗਤ ਕਰਦਾ ਜੀ। ਦੋਸਤੋ, ਤੁਸੀਂ ਸ਼ਾਰਟ ਦੇ ਵਿੱਚ ਦੇਖ ਹੀ ਲਿਆ, ਟਾਈਟਲ ਦੇ ਵਿੱਚ, ਸਟਾਰਟਿੰਗ ਦੇ ਵਿੱਚ ਵੀ ਆਪਾਂ ਅੱਜ ਤੁਹਾਨੂੰ ਦੋ ਨੁਕਰੇ ਘੋੜੇ ਦਿਖਾਵਾਂਗੇ। ਇੱਕ ਤਾਂ ਸਾਹਣ ਘੋੜਾ ਜਿਹੜਾ ਤੇ ਦੂਸਰਾ ਉਸੇ ਘੋੜੇ ਦਾ ਬੱਚਾ ਗਾ, ਤੇ ਗੁਲਜ਼ਾਰ ਲਾਈਨ ਦੇ ਆ ਇਹ ਦੋਨੇ ਘੋੜੇ ਆ ਜਿਹੜੇ। ਇਸ ਵਕਤ ਆਪਾਂ ਬਾਈ ਕੁਲਦੀਪ ਦੇ ਚਹਿਲ ਸਟੱਡ ਫਾਰਮ ਦੇ ਉੱਤੇ ਬੈਠੇ ਆਂਗੇ, ਜਿਹੜਾ ਪਿੰਡ ਆ ਬਾਈ ਦਾ ਸੰਘਾ। ਜੇ ਆਪਾਂ ਸਰਦੂਲਗੜ੍ਹ ਤੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਆ ਤਾਂ ਜਿੱਥੇ ਜੇ ਪੰਜਾਬ ਦੀ ਹੱਦ ਖਤਮ ਹੁੰਦੀ ਆ, ਉੱਥੇ ਬਾਈ ਦਾ ਪਿੰਡ ਪੈ ਜਾਂਦਾ। ਇਹ ਟੱਚ ਜੇ ਤੇ ਬੈਠੇ ਆ ਪੰਜਾਬ ਹਰਿਆਣੇ ਦੇ ਤੇ। ਸੋ ਬਾਈ ਦੇ ਘਰ ਜੰਮ ਬੱਚੇ ਆ ਦੋਨੇ, ਇਹ ਵੱਡਾ ਘੋੜਾ ਵੀ ਤੇ ਜਿਹੜਾ ਅੱਗੇ ਉਹਦਾ ਬੱਚਾ ਗਾ। ਤੇ ਬਾਈ ਕੁਲਦੀਪ ਨੂੰ ਕਿੰਨਾ ਕੁ ਟਾਈਮ ਹੋ ਗਿਆ ਜਾਨਵਰ ਰੱਖਦੇ ਨੂੰ, ਸਟੱਡ ਸਰਵਿਸ ਦੀ ਕੀ ਫੀਸ ਚੱਲ ਰਹੀ ਆ ਤੇ ਹੋਰ ਘੋੜੀਆਂ ਫਾਰਮ ਦੇ ਉੱਤੇ ਕਿਹੋ ਜਿਹੇ ਜਾਨਵਰ ਰੱਖੇ ਵੇ ਆ, ਸਾਰੀ ਗੱਲਬਾਤ ਆਪਾਂ ਬਾਈ ਕੁਲਦੀਪ ਦੇ ਨਾਲ ਸਾਂਝੀ ਕਰਾਂਗੇ ਇੰਟਰਵਿਊ ਦੇ ਵਿੱਚ। ਤੇ ਨਾਲ ਜਿੰਨੇ ਭਰਾ ਬੈਠੇ ਆਪਣੇ ਨਾਲ ਇੰਟਰਵਿਊ ਦੇ ਵਿੱਚ, ਪਾਸੇ ਆਸੇ ਪਿੰਡਾਂ ਦੇ ਬਾਈ ਦੇ ਫਰੈਂਡ ਸਰਕਲ ਦੇ ਵਿੱਚੋਂ ਜਿੰਨੇ ਵੀ ਮਿੱਤਰ ਬੈਠੇ ਆ, ਉਹਨਾਂ ਦਾ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਸਾਰਿਆਂ ਦਾ ਸਵਾਗਤ ਆ ਆਪਣੇ ਚੈਨਲ PENDU ZIMIDAAR ਤੇ। ਜਿੰਨੇ ਵੀ ਕੁਲਦੀਪ ਬਾਈ ਆਪਣੇ ਮਿੱਤਰ ਬੈਠੇ ਆ ਤੁਹਾਡੇ ਸਰਕਲ ਦੇ ਵਿੱਚੋਂ, ਤੇ ਜਿਵੇਂ ਮੈਂ ਭਰਾਵਾਂ ਨੂੰ ਸ਼ਾਰਟ ਦੇ ਵਿੱਚ ਦੱਸਤਾ, ਪਹਿਲਾਂ ਆਪਣੇ ਜਿੰਨੇ ਵੀ ਇੱਧਰ ਵੱਡਾ ਬਾਈ ਬੈਠਾ ਉਧਰਲੇ ਪਾਸੇ, ਸਾਰਿਆਂ ਬਾਰੇ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਆਪਣਾ ਵੱਡਾ ਭਾਈ ਹੈ ਬਾਈ।
ਠੀਕ ਹੈ ਜੀ।
ਅਤੇ ਉਹ ਮੁੰਡਾ ਬੱਗੂਵਾਲ ਤੋਂ ਨੋਨੂ, ਉਹ ਭਤੀਜਾ ਆਪਣਾ।
ਠੀਕ ਹੈ ਬਾਈ।
ਆਹ ਮੁੰਡਾ ਮੇਵਾ, ਆਹ ਭਤੀਜਾ ਆਪਣਾ ਵਰਮਪਾਲ, ਉਹ ਮੁੰਡਾ ਝੰਡੇ ਤੋਂ ਭਿੰਦਾ, ਉਹ ਬੇਟਾ ਆਪਣਾ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਤੇ ਪਿੰਡ ਦਾ ਮਾੜਾ ਜਿਹਾ ਐਡਰੈਸ ਜਾਂ ਕਲੀਅਰ ਕਰ ਦਿਓ ਬਾਈ, ਜਿਹੜਾ ਇਹ ਸੰਘਾ ਪਿੰਡ ਆਪਣਾ।
ਐਡਰੈਸ ਬਾਈ ਪਿੰਡ ਸੰਘਾ ਹੈਗਾ ਆਪਣਾ, ਸਰਦੂਲਗੜ੍ਹ ਤੋਂ ਤਾਂ ਪੈ ਜਾਂਦਾ 16 ਕਿਲੋਮੀਟਰ।
ਹਾਂਜੀ ਬਾਈ।
ਅਤੇ ਆਪਣੀ ਢਾਣੀ ਹੈ ਸੰਘੇ ਤੋਂ ਬੱਗੂ ਵਾਲੀ ਰੋਡ ਦੇ ਉੱਪਰ। ਸਰਸੇ ਤੋਂ ਰਹਿ ਜਾਂਦਾ ਇਹ 30 ਕਿਲੋਮੀਟਰ, ਫਤਿਹਾਬਾਦ ਤੋਂ ਪੈ ਜਾਂਦਾ 20 ਕਿਲੋਮੀਟਰ ਬਾਈ।
ਅੱਛਾ ਬਾਈ।
ਹਾਂ, ਵਿਚਾਲੇ ਜਿਹੇ ਜਾਣੀ ਕਿ ਬੈਠੇ ਆ ਟੱਚ ਜਿਹੇ 'ਚ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੁਲਦੀਪ ਬਾਈ, ਜਾਨਵਰ ਰੱਖਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ? ਵੀ ਪਿੱਛੇ ਤੋਂ ਪਰਿਵਾਰ ਦੇ ਵਿੱਚ ਸੀਗਾ, ਆਪਣੇ ਪਿਛੋਕੜ ਦੇ ਵਿੱਚ ਮਿਲਿਆ ਤੁਹਾਨੂੰ ਇਹ ਜਿਹੜਾ ਕਿੱਤਾ?
ਨਹੀਂ ਬਾਈ, ਮੈਂ ਹੀ ਰੱਖਣ ਲੱਗਿਆ, ਹੋ ਗਏ ਬਾਈ 12 ਕੁ ਸਾਲ ਹੋ ਗਏ ਤਕਰੀਬਨ ਜਾਨਵਰ ਰੱਖਦਿਆਂ ਨੂੰ।
ਠੀਕ ਹੈ। ਹੂੰ ਹੂੰ ਸਭ ਤੋਂ ਪਹਿਲਾਂ ਨੁਕਰੀ ਘੋੜੀ ਲਈ?
ਪਹਿਲਾਂ ਨੁਕਰੀ ਘੋੜੀ ਲਈ ਸੀ ਕੋਈ, ਜਿਹੜੀ ਘੋੜੇ ਦੀ ਮਾਂ। ਹਾਂ, ਨੁਕਰੀ ਘੋੜੀ ਉਹੀ ਲਈ ਸੀ ਇੱਕੋ ਹੀ।
ਅੱਛਾ ਬਾਈ।
ਹਾਂਜੀ ਹਾਂਜੀ। ਉਸ ਤੋਂ ਬਾਅਦ ਮੇਟ ਕਰਾਤੀ ਉਹ, ਇੱਕ ਬੱਚਾ ਇਹਦਾ ਆਪਾਂ ਸੇਲ ਕਰਤਾ ਸੀ। ਇਹ ਘੋੜਾ ਜਿਹੜਾ ਆਪਣਾ ਹੁਣ stallion ਹੈ, ਇਹ ਘਰੇ ਰੱਖ ਲਿਆ ਸੀ।
ਠੀਕ ਹੈ। ਇਦੂ ਜਿਹੜਾ ਪਹਿਲਾਂ ਵਾਲਾ ਬੱਚਾ ਸੀਗਾ, ਉਹ ਇਹਦਾ ਭਾਈ ਸੀ ਜਿਹੜਾ?
ਹਾਂਜੀ ਹਾਂਜੀ। ਉਹ ਇਹਦਾ ਭਾਈ ਸੀ।
ਠੀਕ ਹੈ ਬਾਈ, ਉਹ ਸੇਲ ਕਰਤਾ ਸੀ।
ਹਾਂਜੀ, ਉਹ ਸੇਲ ਕਰਤਾ ਸੀ।
ਠੀਕ ਹੈ ਬਾਈ। ਤੇ ਮੰਨ ਲਓ ਵੀ ਉਹ ਬੱਚਾ ਕਿਹੜੇ ਘੋੜੇ ਦਾ ਸੀ ਜਿਹੜਾ ਪਹਿਲਾਂ ਸੇਲ ਕੀਤਾ ਬਾਈ?
ਉਹ ਦਿੜਬੇ ਜੈਨ ਵਾਲਾ ਘੋੜਾ ਕਹਿੰਦੇ ਸੀ ਉਹਨੂੰ, ਲੈਣ ਤਾਂ ਉਹਦੀ ਆਪਾਂ ਨੂੰ ਕਨਫਰਮ ਨਹੀਂ ਸੀ, ਉਹਦਾ ਬੱਚਾ ਸੀ ਜੀ।
ਹੂੰ ਹੂੰ ਉਸ ਤੋਂ ਬਾਅਦ ਇਹ ਅਗਲੇ ਸੂਏ ਦਾ ਹੀ ਆ ਜਾਂ ਕੁਛ ਚਿਰ ਗੈਪ?
ਇਹ ਅਗਲੇ ਸੂਏ ਦਾ, ਇਹ ਬਾਈ ਖਲੀ ਦਾ।
ਇਹਦਾ ਨਾਂ ਕੀ ਰੱਖਤਾ ਫਿਰ?
ਇਹਦਾ ਨਾਂ sultaan ਹੈ ਜੀ।
sultaan.
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਖਲੀ ਦਾ, ਗੁਲਜ਼ਾਰ ਦਾ ਪੋਤਾ ਬਈ, ਸੂਰੇ ਵਾਲੀ ਲਾਈਨ। ਹਾਂਜੀ।
ਠੀਕ ਹੈ ਬਾਈ।
ਤੇ ਜਿਸ ਟਾਈਮ ਬਾਈ ਆਪਾਂ ਇਹਦੀ sultaan ਦੀ ਮਾਂ ਮੇਟ ਕਰਾਈ ਆ, ਉਦੋਂ ਘੋੜਾ ਖਲੀ ਕਿੱਥੇ ਸੀ ਬਾਈ?
ਹਾਂਜੀ ਹਾਂਜੀ ਹਾਂਜੀ। ਉਦੋਂ ਬਾਈ ਸੀਗਾ ਇਹ chahalstudfarm ਤੇ ਬਾਈ ਨਿੱਪੀ ਕੋਲੇ ਬਠਿੰਡੇ।
ਬਠਿੰਡੇ।
ਹਾਂਜੀ ਹਾਂਜੀ।
ਠੀਕ ਹੈ, ਉੱਥੇ ਮੇਟ ਹੋਈ ਸੀ ਘੋੜੀ।
ਉੱਥੇ ਮੇਟ ਹੋਈ ਸੀ ਬਾਈ।
ਠੀਕ ਹੈ ਬਾਈ। ਤਾਂ ਉਦੋਂ ਬਾਅਦ ਚੋਂ sultaan ਦਾ ਜਨਮ ਹੋਇਆ। ਕਿਹੜੇ ਸਾਲ ਦੇ ਵਿੱਚ ਹੋਇਆ ਜਨਮ ਇਹਦਾ?
ਹਾਂਜੀ ਹਾਂਜੀ। ਇਹ 2018 ਦੇ ਵਿੱਚ ਹੋਇਆ ਸੀ। ਹਾਂਜੀ ਹਾਂਜੀ।
2018 ਦੇ ਵਿੱਚ ਆਪਣੇ ਫਾਰਮ ਦੇ ਉੱਤੇ ਹੀ ਹੈ ਨਾ। ਤੇ ਮਾਂ ਦਾ ਵੀ ਥੋੜ੍ਹਾ ਜਿਹਾ ਦੱਸ ਦਿਓ ਵੀ ਕਿਹੜੀ ਲਾਈਨ ਦੀ ਹੈ ਜੀ।
ਹਾਂਜੀ ਹਾਂਜੀ। ਮਾਂ ਪੱਕਾ ਦਾ ਬਾਈ ਕਨਫਰਮ ਨਹੀਂ, ਤੇ ਅਬੋਹਰ ਲਾਈਨ ਦੀ ਦੱਸਦੇ ਸੀ।
ਹੂੰ।
ਹਾਂਜੀ।
ਠੀਕ ਹੈ ਬਾਈ।
ਕਨਫਰਮ ਨਹੀਂ ਹੈਗੀ, ਆਪਾਂ ਐਵੇਂ ਕਹਿ ਦਈਏ ਫਲਾਣੀ ਲਾਈਨ ਦੀ, ਉਹਦਾ ਪੱਕਾ ਕਨਫਰਮ ਨਹੀਂ।
ਹੂੰ। ਤੇ ਬਾਈ ਪਹਿਲੀ ਵਾਰ ਮਿਲੀ ਸੀ ਘੋੜੀ ਉਦੋਂ ਦੋ ਦੰਦ ਹੀ ਲੱਗੀ ਸੀ ਜਾਂ ਕਿਵੇਂ ਇੱਕ ਦੋ ਸੂਏ ਪਿੱਛੇ ਵੀ ਦਿੱਤੇ ਹੋਏ ਸੀ?
ਨਹੀਂ, ਉਦੋਂ ਪਿੱਛੇ ਨਹੀਂ ਦਿੱਤੇ, ਚਾਰ ਦੰਦ ਹੋ ਗਈ ਜਦੋਂ ਆਪਾਂ ਮਿਲਾਈ ਸੀ।
ਹੂੰ।
ਹਾਂਜੀ, ਆਪਣੇ ਕੋਲ ਹੀ ਆਇਆ ਸੀ ਇਹਦਾ ਬਾਈ।
ਪਹਿਲਾ ਬੱਚਾ ਆਪਣੇ ਕੋਲ ਹੀ ਹੈ ਜਿਹੜਾ ਇਹਦਾ ਭਾਈ ਸੀ ਪਹਿਲਾਂ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਉਸ ਤੋਂ ਬਾਅਦ sultaan ਤੋਂ ਬਾਅਦ ਦੀ ਜੇ ਗੱਲ ਕਰੀਏ ਬੱਚਾ।
sultaan ਤੋਂ ਬਾਅਦ ਰਹੀ ਨਹੀਂ ਬਾਈ ਹਜੇ ਤੱਕ ਗੱਭਣ ਉਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਮਰ ਤਕਰੀਬਨ ਫਿਰ ਤਾਂ ਕਾਫੀ ਹੋ ਗਈ ਹੁਣ ਘੋੜੀ ਦੇ।
ਉਮਰ ਘੋੜੀ ਦੀ ਹੋ ਗਈ ਬਾਈ 12 ਕੁ ਸਾਲ ਦੇ ਕਰੀਬ ਹੋ ਗਈ ਉਹ।
ਤੇ ਪਰ ਜਿਵੇਂ ਆਪਾਂ ਫੋਟੋ ਭਰਾਵਾਂ ਨਾਲ ਸ਼ੇਅਰ ਕਰਨ ਲੱਗੇ ਆ, ਕੋਈ ਬੰਦਾ ਜੱਜਮੈਂਟ ਨਹੀਂ ਲਾ ਸਕਦਾ ਵੀ ਇੰਨੀ ਉਮਰ ਹੈ ਨਾ।
12 ਤਾਂ। ਹਾਂਜੀ। ਨਹੀਂ ਲਾ ਨਹੀਂ ਸਕਦਾ ਬਾਈ। ਹਾਂਜੀ ਹਾਂਜੀ।
ਅਗਲਾ ਦੇਖਣ ਨੂੰ ਐ ਲੱਗਦਾ ਵੀ ਕੋਈ ਦੋ ਦੰਦ ਵਿਸ਼ੇਰੀ ਚਾਰ ਦੰਦ।
ਘੋੜੀ ਬਾਈ ਚੰਗੀ ਬਹੁਤ ਆ, ਬਰੀਕੀਆਂ ਬਹੁਤ ਆ ਉਹਦੇ 'ਚ।
ਹੂੰ
ਹਾਈਟ ਤਾਂ ਹੈਗੀ ਆ ਨਾਰਮਲ ਵੀ 60 ਕੁ ਇੰਚ ਦੀ, ਪਰ ਲੰਬਾਈ ਲੰਬੂਈ ਧੌਣ ਦੀ ਕਟਿੰਗ ਕੰਡੀਸ਼ਨ ਬਹੁਤ ਹੀ ਜ਼ਿਆਦਾ ਚੰਗੀ ਆ ਘੋੜੀ ਦੀ।
ਹੂੰ ਹੂੰ। ਬਾਕੀ ਬਾਈ ਜਿਵੇਂ ਮਾਂ ਤੁਸੀਂ ਦੱਸਿਆ ਬੋਰ ਵਾਲੀ ਲਾਈਨ ਦੀ ਆ ਗਈ ਤੇ ਇਧਰੋਂ ਗੁਲਜ਼ਾਰ ਲਾਈਨ ਹੋ ਗਈ, ਬਲੱਡ ਲਾਈਨ ਦੋਨਾਂ ਪਾਸਿਆਂ ਤੋਂ sultaan ਦੀ ਸਟਰੋਂਗ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੂੰ
ਬੱਚੇ ਵੀ ਬਾਈ ਬਹੁਤ ਚੰਗੇ, ਇੱਕ ਤਾਂ ਬਛੇਰਾ ਆਉਣਾ ਦੋ ਦੰਦ ਹੋ ਗਿਆ, ਇਹਦਾ ਨਾਂ ਆਪਾਂ ਰੱਖਿਆ ਲਦੇਨ, ਇਹ 65 ਇੰਚ ਹੋ ਗਿਆ ਉਹ ਬਾਈ।
ਹੂੰ ਹੂੰ ਹੂੰ।
ਆਪਣੇ ਘਰੇ ਹੀ ਖੜਾ। ਇੱਕ ਇਹਦੀ ਬਛੇਰੀ ਹੈ, ਉਹ ਵੀ ਚੰਬੀ ਘੋੜੀ ਦੇ ਆ, ਉਹ ਹੋ ਗਈ 8 ਕੁ ਮਹੀਨਿਆਂ ਦੇ ਕਰੀਬ ਉਹ ਹੋ ਗਈ ਬਾਈ।
ਠੀਕ ਹੈ ਬਾਈ। ਹੂੰ
ਉਹ ਵੀ ਤੁਸੀਂ ਦੇਖੀ ਹੈ, ਚੰਗੀ ਬਣੀ ਜਾਂਦੀ।
ਹੂੰ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਘੋੜੀਆਂ ਬਾਈ ਹੁਣ ਤੱਕ ਵੈਸੇ ਅੰਦਾਜ਼ਾ ਮੀਟ ਕਰਾਤੀ ਹੋਣਾ, ਰਿਜ਼ਲਟ ਕਿੰਨੇ ਕੁ ਆ ਗਏ ਹੋਣਗੇ ਤੁਹਾਡੇ ਧਿਆਨ ਦੇ ਵਿੱਚ?
ਅੰਦਾਜ਼ਾ ਬਾਈ 250 ਘੋੜੀ ਦੇ ਕਰੀਬ ਮੇਟ ਕਰਾਤੀ ਬਾਈ।
ਹੂੰ
ਆਪ ਵੀ ਖਰੀਦ ਵੇਚਦਾ, ਆਪ ਲਿਆ ਕੇ, ਤੇ ਪੱਕਾ ਊਂ ਯਾਦ ਨਹੀਂ, ਬਸ ਇੰਨਾ ਕੁ ਨੋਰਮਲ 250 ਘੋੜੀ ਦੇ ਕਰੀਬ ਮੇਟ ਹੈ।
ਹੂੰ ਹੂੰ। ਕਈ ਵਾਰ ਐਂ ਵੀ ਹੁੰਦਾ ਵੀ ਜਾਂ ਖਾਲੀ ਘੋੜੀਆਂ ਲੈ ਲਈਆਂ ਗੱਭਣ ਕਰਾ ਕੇ ਆਪਣੇ ਵਾਲੇ ਤੋਂ ਵੇਚਤੀਆਂ, ਉਹ ਗਾਂਹ ਜਾ ਕੇ ਸੂਪੀਆਂ, ਫਿਰ ਤੁਹਾਡੇ ਕੋਲੇ ਰਿਜ਼ਲਟ ਦਾ ਕਈ ਵਾਰ ਗਾਹਾਂ ਹੋਰ ਪਾਸੇ ਵੀ ਲੰਘ ਜਾਂਦੀਆਂ ਨੇ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਗਾਂ ਦੀ ਗਾਂ ਬਾਈ ਪਤਾ ਤਾਂ ਨਹੀਂ ਲੱਗਦਾ ਕਿੱਥੇ ਵਾ। ਹਾਂ, ਹੋਰ ਪਾਸੇ ਲੰਘ ਜਾਂਦੇ।
ਹੂੰ। ਉਸ ਤਰ੍ਹਾਂ ਵੀ ਫਿਰ ਰਿਜ਼ਲਟ ਦਾ ਪਤਾ ਘੱਟ ਲੱਗਦਾ ਵੀ ਕਿੱਥੇ ਚਲੀ ਗਈ ਗਾਂਹ ਵਿਕ।
ਹਾਂਜੀ। ਹਾਂ, ਪਤਾ ਘੱਟ। ਜਿਹੜੇ ਹੁਣ ਆਪਣੇ ਘਰੇ ਹੀ ਹੈ ਦੋ ਬੱਚੇ ਇਹਦੇ, ਬਸ ਘਰੇ ਹੀ ਖੜੇ ਆ ਬਈ।
ਹੂੰ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ। ਕਿੰਨੀ ਫੀਸ ਤੇ ਪਹਿਲਾਂ ਛੱਡਿਆ ਸੀ ਬਾਈ ਘੋੜਾ ਤੇ ਹੁਣ ਅੱਜ ਦੇ ਟਾਈਮ 'ਚ ਕਿੰਨੀ ਚੱਲ ਰਹੀ ਹੈ?
ਫੀਸ ਬਾਈ ਪਹਿਲਾਂ ਤਾਂ ਸੀ ਇਹਦੀ 15, ਅੱਜ ਤੋਂ ਬਾਅਦ 21,000 ਰੁਪਈਆ।
ਹੂੰ। ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਹਾਈਟ ਕਿੰਨੀ ਕਰ ਗਿਆ, ਉਮਰ ਦੇ ਵਿੱਚ ਕਿੰਨਾ ਹੋ ਗਿਆ?
ਹਾਈਟ ਬਾਈ 68 ਇੰਚ ਕਰ ਗਿਆ ਜੀ।
ਅੱਛਾ।
ਹਾਂਜੀ, ਪ੍ਰੋਪਰ।
ਉਮਰ ਕਿੰਨੀ?
ਉਮਰ ਬਾਈ 6.5 ਸਾਲ ਦਾ ਹੋ ਗਿਆ ਹੁਣ ਤੇ।
6.5 ਸਾਲ ਬਾਈ। ਤੇ ਬਾਕੀ ਇੱਕ ਚੀਜ਼ ਹੋਰ ਦੇਖੀ ਆ ਬਾਈ, ਮੂੰਹ ਮਾਂ ਦਾ ਬੜਾ ਸੁਨੱਖਾ ਘੋੜਾ, ਬਰੀਕੀਆਂ ਨੇ ਮਾਂ ਵਾਲੇ ਪਾਸਿਓਂ ਵੀ, ਕਿਉਂਕਿ ਮਾਂ ਜ਼ਿਆਦਾ ਚੰਗੀ ਕਰਕੇ, ਤੇ ਇਧਰੋਂ ਖਲੀ ਘੋੜਾ ਵੀ ਜਿਵੇਂ ਮਜ਼ਬੂਤੀ ਵਾਲੇ ਪਾਸਿਓਂ ਜਿਹੜਾ ਸੱਪਣਾ ਇਹਨੂੰ ਉਹ ਮਾਂ ਵਾਲੇ ਪਾਸਿਓਂ ਮਿਲ ਗਿਆ ਬਾਈ।
ਹਾਂਜੀ ਹਾਂਜੀ, ਬਰੀਕੀਆਂ ਬਹੁਤ ਨੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਮਾਂ ਵਾਲੇ ਪਾਸੇ ਮਿਲ ਗਿਆ ਜੀ ਮਜ਼ਬੂਤੀ ਤੋਂ।
ਤੇ ਲੈਂਥ ਲੁੰਥ ਬਾਹਲੀ ਜ਼ਿਆਦਾ ਆਮ ਜਿਹੜਾ ਬਰੀਡਿੰਗ ਵਾਲੇ ਘੋੜੇ ਦੇ ਵਿੱਚ ਚੰਗਾ ਮੰਨਿਆ ਜਾਂਦਾ ਨਾ ਉਸ ਚੀਜ਼ ਨੂੰ।
ਹਾਂਜੀ ਹਾਂਜੀ। ਹਾਂਜੀ, ਸਹੀ ਗੱਲ ਹੈ ਬਾਈ।
ਭੌਰੀਆਂ ਭੂਰੀਆਂ ਦਾ ਬਾਈ ਕਲੀਅਰ ਬੱਚੇ।
ਭੌਰੀਆਂ ਦਾ ਬਿਲਕੁਲ ਸਾਫ਼ ਆ ਬਾਈ। ਬੱਚੇ ਬਿਲਕੁਲ ਸਾਫ਼ ਹੁੰਦੇ ਆ।
ਕਈ ਵਾਰ ਕੁਲਦੀਪ ਬਾਈ ਕੀ ਹੁੰਦਾ ਨਾ ਵੀ ਚਲੋ ਆਪਣੇ ਪੰਜਾਬ ਵਾਲੇ ਤਾਂ ਨਹੀਂ ਭੌਰੀਆਂ ਭੂਰੀਆਂ ਦਾ ਵਹਿਮ ਕਰਦੇ, ਜਾਨਵਰ ਚੰਗਾ ਲੈਂਦੇ ਆ ਤਾਂ ਵੈਸੇ ਵੀ ਕਹਿੰਦੇ ਆ ਵੀ ਕੰਡੀਸ਼ਨ ਦਾ ਹੋਵੇ।
ਹਾਂ ਹਾਂਜੀ ਹਾਂਜੀ ਬਾਈ।
ਬਹੁਤ ਘੱਟ ਬੰਦੇ ਆ ਜਿਹੜੇ ਇਸ ਚੀਜ਼ ਪਾਸੇ ਜਾਂਦੇ ਆ ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਹੋਰ ਸਟੇਟਾਂ ਵਾਲੇ ਪਾਸੇ ਜੇ ਦੇਖੀਏ ਥੋੜ੍ਹਾ ਭੌਰੀਆਂ ਦਾ ਵਿਚਾਰ ਕੀਤਾ ਜਾਂਦਾ, ਵਿਕਣ 'ਚ ਵੀ ਦਿੱਕਤ ਆਉਂਦੀ ਆ ਬੱਚਿਆਂ ਦੇ ਵਿੱਚ, ਉੱਦਾਂ ਦੀ ਤਾਂ ਨਹੀਂ ਕੋਈ ਗੱਲਬਾਤ?
ਉਹ ਹਾਂ ਕਰਦੇ ਕਰਦੇ ਆ ਬਾਈ, ਜ਼ਰੂਰ ਕਰਦੇ ਆ। ਨਹੀਂ, ਬੱਚੇ ਬਾਈ ਸਾਫ਼ ਆਉਂਦੇ ਆ ਬਿਲਕੁਲ, ਜਿੰਨੇ ਵੀ ਬੱਚੇ ਆਏ ਆ ਭੌਰੀਆਂ ਦੇ ਬਿਲਕੁਲ ਸਾਫ਼, ਨਾ ਕਿਸੇ ਸਿੱਟਾ ਆਇਆ, ਨਾ ਕੋਈ ਹੋਰ ਗਲਤ ਭੌਰੀ ਆਈ ਹੈ।
ਹੂੰ। ਠੀਕ ਹੈ। ਠੀਕ ਹੈ ਬਾਈ। ਹੂੰ।
ਸਿੰਗਲ ਭੌਰੀ ਮੱਥੇ 'ਤੇ ਆਉਂਦੀ ਹੈ ਅਤੇ ਬਾਕੀ ਭੌਰੀ ਸਿੱਟਾ ਤਾਂ ਆਉਂਦੇ ਨਹੀਂ ਬਾਈ।
ਠੀਕ ਹੈ। ਹੂੰ। ਹੂੰ। ਮੇਲਿਆਂ ਮੂਲਿਆਂ 'ਤੇ ਲਗਾਏ ਹੋ ਫਿਰ ਘੋੜਾ?
ਮੇਲਿਆਂ 'ਤੇ ਬਾਈ ਨਹੀਂ, ਬਹੁਤ ਘੱਟ। ਇੱਕ ਮੇਲੇ ਹੀ ਲਾਇਆ ਸੀ ਬਸ ਤਲਵੰਡੀ ਸਾਬੋ, ਇਸ ਵਾਰ ਤੋਂ ਪਿਛਲੀ ਵਾਰ ਲੈ ਗਏ, ਹੋਰ ਕਿਤੇ ਨਹੀਂ ਲੈ ਗਏ।
ਹੂੰ। ਜਿਵੇਂ ਜਾਂ ਮੁਕਤਸਰ?
ਨਾ ਬਾਈ, ਮੁਕਤਸਰ ਨਹੀਂ ਲੈ ਗਏ, ਨਾ ਕਦੇ ਨਹੀਂ ਲੈ ਗਏ।
ਕਦੇ ਨਹੀਂ? ਠੀਕ ਹੈ ਬਾਈ, ਕਾਰਨ ਕੀ?
ਕਾਰਨ ਬਸ ਵੈਸੇ ਹੀ ਨਹੀਂ ਲੈ ਕੇ ਗਏ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਐਤਕੀ ਲਿਜਾਣ ਦੀ ਸਲਾਹ ਸੀ ਐਤਕੀ ਥੋੜ੍ਹੀ ਜਿਹੀ, ਪਰ ਮਾਤਾ ਜੀ ਬਿਮਾਰ ਸੀ, ਇਸ ਕਰਕੇ ਜਾਇਆ ਨਹੀਂ ਗਿਆ। ਐਤਕੀ ਸੀ ਸਲਾਹ ਵੀ ਚੱਲ ਲੈ ਜਾਂਗੇ।
ਠੀਕ ਹੈ ਬਾਈ।
ਹਾਂਜੀ ਬਾਈ।
ਠੀਕ ਹੈ ਜੀ। ਤੇ ਹੁਣ ਥੋੜ੍ਹੀ ਬਹੁਤੀ ਗੱਲਬਾਤ ਆਪਾਂ ਇਹਦੇ ਬੱਚੇ ਲਦੇਣ ਵਾਲੇ ਕਰ ਲਈਏ ਹੈ ਨਾ।
ਹਾਂਜੀ ਹਾਂਜੀ ਬਾਈ।
ਉਹ ਕਿੰਨੇ ਮਹੀਨਿਆਂ ਦਾ ਹੋ ਗਿਆ ਬਾਈ?
ਉਹ ਬਾਈ ਹੋ ਗਿਆ ਦੋ ਦੰਦ ਸਟਾਰਟ ਹੀ ਕਰਿਆ, 29 ਕੁ ਮਹੀਨਿਆਂ ਦਾ ਹੋ ਗਿਆ ਬਾਈ ਉਹ।
ਹੂੰ।
ਹਾਂਜੀ। ਉਹਦੀ ਹਾਈਟ ਹੋ ਗਈ 65 ਇੰਚ ਮੌਕੇ ਦੀ।
ਅੱਛਾ।
ਅਤੇ ਮੀਟਿੰਗ ਵਾਸਤੇ ਇੱਕੋ ਹੀ ਘੋੜੀ 'ਤੇ ਛੱਡਿਆ ਉਹ, nukri ਘੋੜੀ 'ਤੇ।
ਹੂੰ। ਹੂੰ।
ਹਜੇ ਤਾਂ ਉਹਨੂੰ ਹੋਰ ਤਾਂ ਆਪਾਂ ਛੱਡਿਆ ਹੀ ਨਹੀਂ ਕਿਸੇ ਘੋੜੀ 'ਤੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਫਿਰ ਮੰਨ ਲਓ ਦੋ ਦੰਦ ਹਜੇ ਸਟਾਰਟ ਹੀ ਹੋਇਆ ਹਨਾ, ਪੂਰੇ ਪੱਕੇ ਤਾਂ ਨਹੀਂ ਲੱਗਿਆ ਹੁਣ, ਹਜੇ ਸ਼ੁਰੂ ਹੀ ਕਰਦਾ ਹੁਣ।
ਸਟਾਰਟ ਹੀ ਹੋਇਆ ਬਾਈ। ਨਹੀਂ, ਪੱਕੇ ਸ਼ੁਰੂ ਕਰਿਆ ਬਾਈ, ਥੋੜ੍ਹੇ ਥੋੜ੍ਹੇ ਤੁਸੀਂ ਦੇਖਿਆ ਹੀ ਹੋਊਗਾ, ਆਪ ਵੀ ਦੇਖਿਆ ਮੂੰਹ ਪੱਟ ਕੇ।
ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ।
ਅਤੇ ਥੋੜ੍ਹੇ ਥੋੜ੍ਹੇ ਬਸ ਸ਼ੁਰੂ ਕਰਿਆ ਜੀ।
ਹੂੰ।
29 ਕੁ ਮਹੀਨੇ ਉਮਰ ਹੋਈ ਹੈ, ਆਪਣੇ ਘਰ ਦੇ ਜਨਮ ਇਹਦਾ।
ਹੂੰ। ਮਾਂ ਇਹਦੀ ਹੁਣ ਹੈਗੀ ਆ ਆਪਣੇ ਕੋਲ?
ਲਦੇਨ ਦੀ ਬਾਈ?
ਹਾਂਜੀ ਬਾਈ।
ਨਹੀਂ, ਇਹਦੀ ਮਾਂ ਬਾਈ ਐਕਸਪਾਇਰ ਹੋ ਗਈ ਸੀ, ਗੁਜ਼ਰ ਗਈ ਸੀ।
ਠੀਕ ਹੈ। ਠੀਕ ਹੈ ਬਾਈ। ਤੇ ਉਹ ਕਿਹੜੀ ਲਾਈਨ ਦੀ ਸੀ ਘੋੜੀ?
ਉਹਦਾ ਲਾਈਨ ਕਨਫਰਮ ਨਹੀਂ, ਘੋੜੀ ਚੰਗੀ ਬਹੁਤ ਸੀ, ਲਾਲ ਚੰਬੀ ਘੋੜੀ ਸੀ।
ਅੱਛਾ।
ਹਾਂਜੀ ਹਾਂਜੀ।
ਬੱਚੇ ਬੁੱਚੇ ਪੂਰੇ ਚੰਗੇ ਦਿੰਦੀ ਰਹੀ?
ਬੱਚੇ ਬਹੁਤ ਚੰਗੇ, ਦੁਬਾਰਾ ਵੀ ਗੱਭਣ ਸੀ, 8 ਕੁ ਮਹੀਨਿਆਂ ਦੀ ਗੱਭਣ ਸੀ ਦੁਬਾਰੇ ਜਦੋਂ ਐਕਸਪਾਇਰ ਹੋਈ ਹੈ ਬਾਈ।
ਹੂੰ। ਹੂੰ।
ਚੰਗੀ ਆਪਣੇ ਤੋਂ sultaan ਤੋਂ ਦੁਬਾਰੇ ਗੱਭਣ ਸੀ।
ਠੀਕ ਹੈ ਬਾਈ। ਤੇ ਕੰਡੀਸ਼ਨ ਵਾਈਜ਼ ਜੇ ਇਹਨੂੰ ਵੀ ਆਪਾਂ ਦੇਖੀਏ, ਪਿਓ ਵਾਲੀਆਂ ਬਣਤਰਾਂ ਇਹਦੇ 'ਚ ਵੀ ਸਾਫ਼ ਝਲਕਦੀਆਂ ਨੇ ਬਾਈ।
ਹਾਂਜੀ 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 ਬਾਈ।
ਕੁੰਡੀ ਵਾਲਾ ਕੰਨ ਦੇਖੋ, ਮੂੰਹ ਮੁਹਾਂਦਰਾ ਸਾਰਾ।
ਹਾਂਜੀ, ਮਜ਼ਬੂਤੀ ਬਹੁਤ ਹੈ ਉਹਦੇ ਨਾਲ, ਬਾਡੀ ਬੁੱਡੀ ਦਾ ਉਹਦੇ ਨਾਲ ਆਪਣੇ ਪਿਓ ਨਾਲੋਂ ਵੀ ਭਾਰੀ ਹੋਈ ਹੈ।
ਹੂੰ। ਤੇ ਕਾਰਨ ਕੀ ਹੈ ਕੁਲਦੀਪ ਬਾਈ, ਇੱਕ ਥੋੜ੍ਹਾ ਜਿਹਾ ਅਗਰੈਸਿਵ ਜ਼ਿਆਦੇ ਆ ਘੋੜੇ, ਕਰੰਟ ਜ਼ਿਆਦੇ ਦਿਖਾਉਂਦੇ ਆ, ਇਹਦੇ ਪਿੱਛੇ ਕੀ ਕਾਰਨ ਤੁਹਾਨੂੰ ਲੱਗਦਾ?
ਕਰੰਟ ਦਾ ਬਾਈ ਥੋੜ੍ਹਾ ਜਿਹਾ ਖੂਨ ਹੀ ਹੈ ਕੁਛ ਤਾਂ, ਇਹ ਗਰਮ ਹੈ, ਬਾਕੀ ਸਾਂਭ ਸੰਭਾਲ ਦੇ ਖੁਰਾਕ ਪਾਣੀ ਦੇ, ਦਾਣੇ ਪਾਣੀ ਦੇ ਸਿਰ 'ਤੇ, ਇਸ ਕਰਕੇ।
ਹੂੰ। ਹੂੰ। ਹੂੰ।
ਅਤੇ ਬਾਕੀ ਤੁਸੀਂ ਦੇਖਿਆ ਹੀ ਆ ਕਿਵੇਂ ਆ।
ਠੀਕ ਹੈ ਬਾਈ। ਤੇ ਇਹਨਾਂ ਦੋ ਵੱਡੇ ਘੋੜੇ ਤੇ ਵਛੇਰੇ ਤੋਂ ਇਲਾਵਾ ਬਾਈ ਹੋਰ ਵੀ ਵਿੱਚ ਦੀ ਕੋਈ ਬੱਚਾ ਤਿਆਰ ਕੀਤਾ ਸੀ?
ਨਹੀਂ, ਹੋਰ ਨਹੀਂ ਬਾਈ ਕੋਈ ਕਰਿਆ।
ਅੱਛਾ।
ਹਾਂ, ਬਸ ਹੋਰ ਕੋਈ ਨਹੀਂ, ਦੋਨੇ ਹੀ ਨੇ।
ਹੂੰ।
ਅਤੇ ਜਾਂ ਉਹ ਬਛੇਰੀ ਬਸ ਤਿਆਰ ਕਰੀ ਜਾਂਦੇ ਘਰੇ ਹੁਣ, ਉਹ ਵੀ ਰੱਖਣੀ ਹੈ ਘਰੇ।
ਅੱਛਾ। ਉਹ ਮੰਨ ਲਓ 8 ਮਹੀਨਿਆਂ ਦੀ ਹੋ ਗਈ।
8 ਮਹੀਨੇ ਦੀ ਹੋ ਗਈ ਬਾਈ।
ਤੇ ਕੱਦ ਕਾਠ ਬਾਈ ਉਹ ਵੀ ਚੰਗਾ ਕਰਦੀ ਆਉਂਦੀ ਹੈ ਹਨਾ, ਮਜ਼ਬੂਤ ਬਹੁਤ ਆ ਵਛੇਰੇ।
ਹਾਂ, ਚੰਗੀ ਬਣੂਗੀ ਬਾਈ ਬੱਚੀ, ਮਜ਼ਬੂਤ ਬਹੁਤ ਹੈ, ਉਹ ਵੀ ਬਹੁਤ ਚੰਗੀ ਹੈ।
ਹੂੰ। ਠੀਕ ਹੈ। ਤੇ ਅੱਗੇ ਫਿਰ ਇਹਦੀ ਵੀ ਲਦੇਣ ਦੀ ਸਟਾਰਟ ਸਰਵਿਸ ਹੁਣ ਆਪਾਂ ਓਪਨ ਕਰ ਰਹੇ ਹਾਂ ਹੁਣ, ਇਹਦੀ ਫਿਰ ਫੀਸ ਕਿੰਨੀ ਰੱਖੋ?
ਹਾਂਜੀ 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 ਓਪਨ। ਇਹਦੀ ਬਾਈ 15,000।
15,000, ਜਿੰਨੀ ਤੇ ਪਹਿਲਾਂ ਉਹਨੂੰ ਚਲਾਇਆ ਸੀ ਬਾਈ ਉਨੇ ਦੀ ਇਹਨੂੰ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਿੰਨੇ ਕੁ ਟਾਈਮ ਤੱਕ ਜਿਹੜੀ ਪਹਿਲੀ ਘੋੜੀ ਹੈ ਤੋਂ ਮੇਟ ਕਰਾਈ ਆ ਲਦੇਣ ਤੋਂ, ਕਦੋਂ ਕੁ ਆ ਜਾਣਾ ਰਿਜ਼ਲਟ?
ਉਹ ਤਾਂ ਬਾਈ ਹਜੇ 10 ਦਿਨ ਹੀ ਹੋਏ ਆ ਘੋੜੀ ਮੇਟ ਹੋਈ ਨੂੰ।
ਅੱਛਾ, ਹਜੇ ਤਾਂ ਚੈੱਕ ਵੀ ਹੋਣੀ ਹੈ।
ਹਾਂ, ਚੈੱਕ ਵੀ ਨਹੀਂ ਆਈ, ਚੈੱਕ 'ਚ ਆਈ ਨਹੀਂ ਉਹ।
ਠੀਕ ਹੈ ਬਾਈ।
ਤੇ ਬਾਕੀ ਇਹ ਹੁਣ ਅੱਗੇ ਵੀ ਪਲੈਨਿੰਗ ਬਾਰੇ ਦੇਖੀਏ, ਜੇ ਵੀ ਬੱਚਾ ਵੀ ਤੁਸੀਂ ਰੱਖਣਾ ਜਾਂ ਗਾਹਾਂ ਕੋਈ ਮਾੜਾ ਮੋਟਾ ਵਿਚਾਰ ਹੈਗਾ ਦੋਨਾਂ ਨੂੰ ਇਕੱਠਿਆਂ ਨੂੰ ਹੀ ਸਟੱਡ ਸਰਵਿਸ ਵਾਸਤੇ ਚਲਾਉਂਗੇ?
ਬੱਚਾ ਬਾਈ ਦੇਖ ਲਾਂਗੇ ਦੋਨਾਂ ਚੋਂ ਇੱਕ, ਜੇ ਕੋਈ ਆਪਾਂ ਨੂੰ ਚੰਗੀ ਗੱਲ ਲੱਗੀ ਤਾਂ ਆਪਾਂ ਹਾਂ ਇੱਕ ਰੱਖ ਲਾਂਗੇ, ਸੇਲ ਕਰਨ।
ਵੀ ਮਨ ਤੁਹਾਡਾ ਹੈਗਾ ਵੀ ਚਲੋ ਇੱਕ ਰੱਖ ਲਾਂਗੇ, ਇੱਕ ਕਈ ਵਾਰੀ ਕੋਈ ਗੱਲਬਾਤ ਕਿਸੇ ਭਰਾ ਦੇ ਫਿੱਟ ਬਹਿੰਦੀ ਹੋਈ।
ਹਾਂਜੀ ਹਾਂ, ਹਾਂਜੀ ਹਾਂਜੀ। ਜੇ ਕੋਈ ਆਪਾਂ ਨੂੰ ਚੰਗੀ ਗੱਲ ਲੱਗਦੀ ਸੀ ਤਾਂ ਕੋਈ ਗੱਲ ਨਹੀਂ, ਸੇਲ ਕਰ ਦਿਆਂਗੇ।
ਹੂੰ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਹੋਰ ਵੀ ਮਾੜੇ ਮੋਟੇ ਕੋਈ ਜਾਨਵਰ ਵੇਚਣ ਵੂਚਣ ਵਾਸਤੇ ਲੈ ਆਉਣੇ ਘੋੜੀ?
ਜਾਨਵਰ ਹਾਂ ਬਈ ਲੈ ਆਉਂਦੇ ਹਾਂ, ਦੋ ਘੋੜੀਆਂ ਤਾਂ ਹੁਣ ਆਪਣੇ ਕੋਲੇ ਖੜੀਆਂ ਹੀ ਨੇ ਮੌਕੇ 'ਤੇ।
ਹੂੰ ਹੂੰ
ਚੰਬੀਆਂ ਨੇ, ਇੱਕ ਨੀਲੀ ਚੰਬੀ, ਇੱਕ ਕਾਲੀ ਚੰਬੀ। ਉਹ ਦੋਨੇ ਆਪਣੇ sultaan ਤੋਂ ਮੀਟਿੰਗ ਕਰਾਈ ਹੋਈ ਉਹਨਾਂ ਦੀ।
ਹੂੰ। ਅੱਛਾ, ਚੈੱਕ ਹੋ ਗਈਆਂ ਜਾਂ?
ਹਾਂਜੀ ਹਾਂਜੀ। ਚੈੱਕ ਬਾਈ ਕਾਲੀ ਚੰਬੀ ਤਾਂ ਹੋ ਜੂਗੀ ਆਪਣਾ 10 ਕੁ ਦਿਨਾਂ ਤੱਕ ਚੈੱਕ ਹੋ ਜੂ।
ਹੂੰ।
ਇਹਨੂੰ ਹਜੇ ਥੋੜ੍ਹੇ ਦਿਨ ਹੋਏ ਆ।
ਠੀਕ ਹੈ ਬਾਈ। ਇਹ ਕਾਲੀ ਚੰਬੀ ਦੀ ਉਮਰ ਕਿੰਨੀ ਆ, ਕੱਦ ਕਾਠ ਕਿੰਨਾ?
ਇਹਦੀ ਚਾਰ ਦੰਦ ਆ ਬਈ ਇਹ।
ਅੱਛਾ।
ਇਹਦੀ ਹਾਈਟ ਹੈਗੀ 60 ਬਾਹਰ ਆ ਬਈ।
ਹੂੰ।
ਜਿਵੇਂ ਕਹਿ ਦਿੰਦੇ ਨਾ ਆਪਾਂ ਫੱਟੀ ਵਾਲੀ ਵੀ 60 ਹੈ, 60 ਬਾਹਰ ਉਹ ਕਹਿ ਦਿੰਦੇ। ਹਾਂਜੀ।
ਠੀਕ ਹੈ ਬਾਈ। ਤੇ ਕੰਡੀ?
ਬਾਕੀ ਚੰਗੀ ਹੈ ਕੰਡੀਸ਼ਨ ਦੀ ਘੋੜੀ, ਬਾਡੀ ਬੂਡੀ ਦੀ ਬਹੁਤ ਚੰਗੀ ਹੈ।
ਹੂੰ।
ਬਾਕੀ ਸਾਫ਼ ਹੈ।
ਪਹਿਲਾਂ ਬੱਚਾ ਬੱਚਾ ਕਿ ਪਹਿਲੀ ਵਾਰ ਸੁਣ?
ਨਹੀਂ ਪਹਿਲੀ ਪਤਾ ਨਹੀਂ ਬਈ, ਆਪਾਂ ਲੈ ਕੇ ਜਾਂਦੇ ਸੀ, ਪਹਿਲਾਂ ਨਹੀਂ ਪਤਾ ਇਹਦਾ। ਪਹਿਲਾਂ ਭੌਰੀਆਂ ਦੀ ਬਈ ਸਾਫ਼ ਹੈ, ਸਿੱਟਾ ਹੈਗਾ ਥੱਲੇ।
ਭੌਰੀਆਂ ਭੂਰੀਆਂ ਦੀ ਸਾਫ ਆ ਜਮਾ? ਹੂੰ।
ਐਵੇਂ ਆਪਾਂ ਕਹਿ ਦਈਏ ਵੀ ਸਿੱਟਾ ਹੈ ਨਹੀਂ, ਬਾਕੀ ਭੌਰੀਆਂ ਸਾਫ਼ ਹੈ, ਸਿੱਟਾ ਜ਼ਰੂਰ ਹੈਗਾ।
ਠੀਕ ਹੈ। ਬਾਂਤਰਾਂ ਬੁੰਤਰਾਂ ਦੀ ਵੈਸੇ ਚੰਗੀ ਆ ਬਾਈ, ਲੈਂਥ ਬੱਚੇ ਦੇਣ ਵਾਲੀ ਚੰਗੀ ਘੋੜੀ ਆ, ਕੰਨ ਕੁੰਨ ਵੀ ਸੋਹਣਾ।
ਬਣਤਰਾਂ ਦੀ ਬਹੁਤ ਚੰਗੀ ਹੈ। ਹਾਂਜੀ ਹਾਂਜੀ, ਬੱਚਿਆਂ ਵਾਲੀ ਘੋੜੀ ਹੈ, ਚੰਗੀ ਹੈ, ਕੱਟ ਕੰਡੀਸ਼ਨ ਬਹੁਤ ਚੰਗੀ ਨੇ।
ਹਾਂ, ਗਰਦਨ ਗੁਰਦਨ ਦੀ ਲੰਬਾਈ ਆ ਜਿਹੜੀ।
ਹਾਂਜੀ ਹਾਂਜੀ ਬਾਈ।
ਤੇ ਦੂਜੀ ਘੋੜੀ ਆ ਜਿਹੜੀ, ਉਹਦੀ ਕਿੰਨੀ ਕੁ ਉਮਰ ਹੋ ਗਈ ਨੀਲੀ ਚੰਬੀ ਦੀ?
ਉਹਦੀ ਬਾਈ ਹੋ ਗਈ 8 ਕੁ ਸਾਲ ਦੀ ਉਮਰ ਹੋ ਗਈ ਉਹਦੀ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਉਹਦੀ ਤਾਂ ਨੋਰਮਲ ਹਾਈਟ ਹੀ ਹੈ ਉਹਦੀ, ਹੈਗੀ 58 ਕੁ ਇੰਚ।
ਪਰ ਬੇਲ ਜ਼ਿਆਦੇ ਆ ਉਹਦੀ ਬਾਈ, ਇਹਦੇ ਨਾਲੋਂ ਵੀ ਜ਼ਿਆਦੇ ਆ।
ਹਾਂ ਵੇਲ ਬੂਲ ਚੰਗੀ, ਹਾਂ ਵੇਲ ਬੂਲ ਚੰਗੀ ਹੈ ਬਾਈ।
ਹੂੰ
ਬਸ਼ੇਰੀ ਸੀ ਉਹਦੇ ਮਾਰ ਬਹੁਤ ਚੰਗੀ ਪੰਜਾਬ ਪਿਛਲੇ ਵਾਰੀ, ਉਹ ਆਪਾਂ ਸੈੱਟ ਹੀ ਲੈ ਕੇ ਆਏ, ਉਹ ਸੇਲ ਕਰਤੀ।
ਹੂੰ ਹੂੰ ਹੂੰ।
ਘੋੜੀ ਹੁਣ ਮੀਟਿੰਗ ਕਰਾਈ ਹੋਈ ਦੁਬਾਰੇ ਆਪਣੇ।
ਠੀਕ ਹੈ ਬਾਈ। ਥੋੜ੍ਹੀ ਜਿਹੀ ਲਿੱਸੀ ਜ਼ਰੂਰ ਆ, ਪਰ ਕੰਡੀਸ਼ਨ ਵਾਈਜ਼ ਚੰਗੀ ਹੈ ਬੱਚਿਆਂ ਦੇ ਹੱਕ ਨੂੰ, ਹਨਾ।
ਲੱਸੀ ਜ਼ਰੂਰ ਹੈ। ਹਾਂਜੀ ਹਾਂਜੀ ਹਾਂਜੀ। ਬੱਚਿਆਂ ਦੇ ਹੱਥੋਂ ਬਹੁਤ ਅੰਦਰ ਦੀਆਂ ਸਾਫ।
ਅੰਦਰ ਦੀਆਂ ਦੋਨੇ ਸਾਫ ਆ, ਕਰਾ ਕੇ ਮੇਟ ਕਰਾਈਆਂ ਨੇ, ਚੈੱਕ ਚੁੱਕ ਕਰਾ ਕੇ ਬਾਈ।
ਹਾਂਜੀ ਹਾਂਜੀ, ਚੈੱਕ ਕਰਾ ਕੇ ਮੇਟ ਕਰਾਈਆਂ ਦੋਨੇ ਘੋੜੀਆਂ।
ਠੀਕ ਹੈ ਬਾਈ। ਤੇ ਹੋਰ ਜਿਵੇਂ ਇੱਧਰਲੇ ਪਾਸੇ ਆਪਣੇ ਨਾਲ ਵੱਡਾ ਬਾਈ ਮੇਵਾ ਬੈਠਾ ਜਾਂ ਬਾਈ ਵਰਗੇ ਬੈਠੇ ਆ, ਇਹ ਸਾਰੇ ਏਰੀਏ ਦੇ ਵਿੱਚ।
ਹਾਂਜੀ ਹਾਂਜੀ, ਇਹ ਤਾਂ ਪੁਰਾਣਾ, ਇਹਨੂੰ ਤਾਂ ਸਾਰੇ ਮੇਰੇ ਚਾਹ ਵੀ ਜਾਣਦੇ ਆ।
ਹਾਂ, ਤੇ ਘੋੜੀਆਂ ਬਾਈ ਏਰੀਏ ਦੇ ਵਿੱਚ ਜੇ ਗੱਲ ਕਰੀਏ ਪਾਸੇ ਆਸੇ ਪਿੰਡਾਂ ਦੇ ਵਿੱਚ?
ਪਿੰਡਾਂ 'ਚ ਹੈਗੀਆਂ, ਮੇਵੇ ਕੋਲੇ ਵੀ ਹੈਗੀਆਂ, ਇਹਦੇ ਕੋਲੇ ਵੀ ਬਛੇਰੀ ਹੈ, ਪਰਮਪਾਲ ਕੋਲੇ ਚੰਗੀ ਹੈ ਨੁਕਰੀ ਬਛੇਰੀ, ਭਿੰਦੇ ਕੋਲੇ ਵੀ ਹੈ, ਬਾਈ ਕੋਲੇ, ਇੱਧਰ ਨੋਨੂ ਕੋਲੇ ਵੀ ਹੈ, ਇੱਕ ਤਾਂ ਆਪਣੇ ਵਾਲੇ ਘੋੜੇ ਦੀ ਬਛੇਰਾ ਇਹਦੇ ਕੋਲੇ ਨੁਕਰਾ।
ਹੂੰ ਹੂੰ ਹੂੰ। ਠੀਕ ਹੈ ਬਾਈ।
ਹਾਂਜੀ।
ਉਹ ਬੱਚਾ ਕਿਹੋ ਜਿਹਾ?
ਉਹ ਬੱਚਾ ਵੀ ਬਹੁਤ ਚੰਗਾ।
ਠੀਕ ਹੈ।
ਹਾਂਜੀ, ਇੱਥੇ ਆਪਣੇ ਪਿੰਡ ਹੀ ਖੜਾ ਉਹ ਘੋੜੀ।
ਹੂੰ। ਐ ਹੁੰਦਾ ਬਾਈ ਕੁਲਦੀਪ, ਜਦੋਂ ਆਪਾਂ ਘੋੜਾ ਸਟੱਡ ਸਰਵਿਸ ਵਾਸਤੇ ਓਪਨ ਕਰਦੇ ਹਾਂ ਜਾਂ ਪਿੱਛੇ ਤੋਂ ਆਪਾਂ ਲਾਈਨ ਦੇਖੀ ਹੁੰਦੀ ਆ ਮਾਂ ਬਾਪ ਵਾਲੀ, ਆਪਾਂ ਨੂੰ ਇਹ ਹੁੰਦਾ ਵੀ ਕੋਈ ਆਸ ਜੀ ਜਾਗਦੀ ਹੁੰਦੀ ਆ ਵੀ, ਜਾਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਸ ਕਿਸਮ ਦੇ ਇਹ ਬੱਚੇ ਇਸ ਟਾਈਪ ਦੇ ਦੇਊਗਾ।
ਹਾਂਜੀ ਹਾਂਜੀ ਬਾਈ। ਹਾਂਜੀ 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 ਹਾਂਜੀ।
ਤਾਂ ਤੁਹਾਨੂੰ ਕਿਵੇਂ ਦਾ ਲੱਗਿਆ ਵੀ ਜਿਹੜੇ ਹਿਸਾਬ ਨਾਲ ਤੁਸੀਂ ਸੋਚਿਆ ਸੀ, ਰਿਜ਼ਲਟ ਕਿਵੇਂ ਜੇ ਆਏ ਆ ਬੱਚੇ ਘੋੜੇ ਦੇ?
ਰਿਜ਼ਲਟ ਬਾਈ ਬਹੁਤ ਚੰਗੇ ਆਏ ਆ।
ਅੱਛਾ, ਮੰਨ ਲਓ ਜਿੰਨਾ ਕੁ ਸੋਚਿਆ ਸੀ ਵੀ
ਹਾਂ, ਰਿਜ਼ਲਟ ਦਾ ਚੰਗੀਆਂ ਘੋੜੀਆਂ ਬਹੁਤ ਘੱਟ ਇਹ ਤੋਂ ਮੇਟ ਹੋਏ, ਨੋਰਮਲ ਘੋੜੀਆਂ ਦੀਆਂ ਤੇ ਆਪਾਂ ਛੱਡਿਆ ਇਹ ਨੋਰਮਲ ਘੋੜੀਆਂ ਮੇਟ ਹੋਈਆਂ ਇਹਦੇ ਤੋਂ sultaan, ਪਰ ਬੱਚੇ ਫਿਰ ਵੀ ਬਹੁਤ ਚੰਗੇ ਆ ਬਈ।
ਹੂੰ। ਜ਼ਿਆਦੇ ਬਾਈ ਫਿਰ ਪਰਸੈਂਟਾਂ ਦੇ ਹਿਸਾਬ ਨਾਲ ਗੱਲ ਕਰੀਏ, ਚੰਬੀਆਂ ਘੋੜੀਆਂ ਮਿਟ ਹੋਈਆਂ, ਨੁਕਰੀਆਂ ਜਾਂ ਰਲਮਾਂ ਜਿਹੀ ਹੋ ਗਿਆ ਕੰਮ?
ਰਲਮਾ ਜੀ ਹੋਇਆ ਬਈ ਜ਼ਿਆਦਾਤਰ ਊਂ ਚੰਬੀਆਂ ਲਾ ਲਓ ਤੁਸੀਂ, ਚੰਬੀਆਂ ਘੋੜੀਆਂ ਕੋ ਆਪ ਖਾਲੀ ਲੈ ਆਉਂਦੇ ਸੀਗੇ ਮੀਟਿੰਗ ਕਰਾ ਕੇ, ਗਾਂਹ ਗੱਭਣ ਚੈੱਕ ਕਰਾ ਕੇ, ਚੰਬੀਆਂ ਤੋਂ ਵੀ ਬੱਚੇ ਨੁਕਰੇ ਆਏ ਨੇ।
ਹੂੰ ਹੂੰ ਹੂੰ।
ਹਾਂ, ਬਹੁਤ ਵਧੀਆ ਰਿਜ਼ਲਟ ਆਏ ਨੇ।
ਠੀਕ ਹੈ ਬਾਈ।
ਹਾਂਜੀ ਬਈ।
ਠੀਕ ਹੈ ਜੀ।
ਤੇ ਇੱਕ ਤਾਂ ਬਾਈ ਤੁਸੀਂ ਆਪਦਾ ਨਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜਿਹਤੇ ਗੱਲਬਾਤ ਭਰਾ ਤੁਹਾਡੇ ਨਾਲ ਕਰਨਗੇ।
ਆਪਣਾ ਨੰਬਰ ਆ ਬਾਈ 9417233604, ਇੱਕੋ ਹੀ ਨੰਬਰ ਆ ਬਾਈ, ਇਹ ਚੱਲਦਾ।
ਠੀਕ ਆ ਬਾਈ। ਠੀਕ ਆ। ਸਰਦੂਲਗੜ੍ਹ ਤੋਂ ਕਿੰਨਾ ਦੱਸਿਆ ਸੀ ਪਿੰਡ ਆਪਣਾ ਪਾਇਆ?
ਸਰਦੂਲਗੜ੍ਹ ਤੋਂ ਪੈ ਜਾਂਦਾ ਬਾਈ 15-16 ਕਿਲੋਮੀਟਰ ਪੈ ਜਾਂਦਾ, ਅਤੇ ਸਰਸੇ ਤੋਂ 30 ਕਿਲੋਮੀਟਰ ਹੈ, ਫਤਿਹਾਬਾਦ ਤੋਂ 20।
ਹੂੰ ਹੂੰ
ਇਹ ਸੰਘਿਆਂ ਤੋਂ ਜਿਹੜਾ ਬੱਗੂਵਾਲ ਨੂੰ ਰੋਡ ਜਾਂਦਾ, ਇਹਦੇ ਉੱਪਰ ਢਾਣੀ ਹੋਈ ਬਾਰ ਬਾਰ।
ਠੀਕ ਆ ਬਾਈ, ਬਾਰੇ ਬਾਰ ਆਪਾਂ ਖੇਤ ਦੇ ਵਿੱਚ ਬੈਠੇ ਹਾਂ।
ਹਾਂਜੀ ਹਾਂ, ਖੇਤ ਦੇ ਵਿੱਚ ਬੈਠੇ ਹੋਏ।
ਠੀਕ ਹੈ ਬਾਈ। ਤੇ ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਭਰਾਵਾਂ ਨਾਲ ਤੁਹਾਡਾ ਮਨ ਹੋਵੇ ਵੀ ਆਪਾਂ ਅੱਜ ਇਕੱਠੇ ਹੋਏ ਆ, ਵੀ ਕੋਈ ਸਾਂਝੀ ਕਰਨੀ ਹੈ, ਕਈ ਵਾਰੀ ਦਿਲ ਦੇ ਵਿੱਚ ਕੋਈ ਖਿਆਲ ਹੀ ਇਹੋ ਜਿਹਾ ਹੁੰਦਾ।
ਬਸ ਇਕੱਠੇ ਹੋ ਗਏ ਬਾਈ ਸਾਰੇ, ਗੱਲਬਾਤ ਤਾਂ ਬਾਕੀ ਹੁੰਦੀ ਰਹਿੰਦੀ ਹੈ, ਸਾਰੇ ਇਕੱਠੇ ਹੀ ਹੋ ਜਾਂਦੇ ਰੋਜ਼ ਵਾਂਗੂ ਇੱਥੇ ਹੀ।
ਠੀਕ ਹੈ ਬਾਈ।
ਹਾਂ,
ਤੇ ਫੀਸ ਦਾ ਬਾਈ ਫਿਰ ਪੱਕਾ ਹੀ ਰੱਖਿਆ ਹੋਇਆ ਕੰਮ ਵੀ 21,000 ਜਿਵੇਂ, ਜਾਂ ਇਹਦੀ ਲਦੇਣ ਦੀ 15 ਰੱਖੇ ਕਿ ਮਾੜੀ ਮੋਟੀ ਹੋਏ?
ਫੀਸ ਬਾਈ ਬਾਕੀ ਕੋਈ ਉਹ ਹੈ, ਬਾਕੀ ਬੰਦਾ ਦੇਖਿਆ ਜਾਂਦਾ ਬਾਈ, ਇਕੱਲੀ ਫੀਸ ਨਾਲ ਤਾਂ ਨਹੀਂ।
ਹੂੰ ਹੂੰ
ਬਾਕੀ ਕੋਈ ਬੰਦਾ ਜਿਵੇਂ ਕੋਈ ਹਾਂ, ਫੀਸ ਪਿੱਛੇ ਤਾਂ ਆਪਾਂ ਕਿਸੇ ਨਾਲ ਅੜ ਕੇ ਲਈ ਨਹੀਂ ਬਾਈ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਤੇ ਚੈੱਕਅਪ ਇੱਥੇ ਕਰਵਾ ਸਕਦੇ ਹੋ ਘੋੜੀ ਦਾ?
ਹਾਂਜੀ ਹਾਂਜੀ, ਕੋਈ
ਕਈ ਵਾਰੀ ਹੀਟ ਹੂਟ ਕਿਸੇ ਭਰਾ ਨੇ ਇੱਥੇ ਚੈੱਕ ਕਰਾਂ, ਡਾਕਟਰ ਕਿਹੜੇ ਆਉਂਦੇ ਆ ਆਪਣੇ?
ਹਾਂ ਕਰਵਾ ਦਿੰਦੇ ਬਾਈ। ਡਾਕਟਰ ਆਪਣੇ ਕੋਲੇ ਸਾਰੇ ਹੀ ਆ ਜਾਂਦੇ ਬਾਈ, ਜਰਨੈਲ ਆਉਂਦਾ, ਗੁਰਪ੍ਰੀਤ ਵੀ ਆ ਜਾਂਦਾ, ਡਾਕਟਰ ਲਖਵਿੰਦਰ।
ਹੂੰ ਹੂੰ
ਡਾਕਟਰ ਦਾ ਜਿਹੜਾ ਅਗਲੇ ਦਾ ਇੱਛਾ ਹੋਵੇ, ਕੋਈ ਸਮੱਸਿਆ ਨਹੀਂ ਆਪਣੇ ਕੋਲੇ।
ਮੰਨ ਲਓ ਕੋਈ ਸਮੱਸਿਆ ਨਹੀਂ ਆ, ਕਈ ਵਾਰ ਜਿਹੜਾ ਡਾਕਟਰ ਉਸ ਹਿਸਾਬ ਨਾਲ ਮੌਕੇ ਤੇ ਰੂਟ ਤੇ ਹੁੰਦਾ ਬਾਈ, ਉਹਨੂੰ ਸੱਦ ਲਈਦਾ
ਹਾਂਜੀ ਹਾਂਜੀ, ਬਾਕੀ ਜੇ ਅਗਲੇ ਦੀ ਕੋਈ ਇੱਛਾ ਹੋਵੇ ਆਪਾਂ ਫਲਾਣਾ ਡਾਕਟਰ ਬੁਲਾਉਣਾ, ਉਹ ਬੁਲਾ ਲਿਆ, ਆਪਾਂ ਨੂੰ ਕੋਈ, ਸਾਰੇ ਹੀ ਆਉਂਦੇ ਆਪਣੇ ਕੋਲੇ ਬਾਈ।
ਹੂੰ ਵੀ ਉਹ ਕੰਮ ਨਹੀਂ ਹੈਗਾ ਵੀ ਜਾਂ ਆਪਾਂ ਕਹਿ ਦਈਏ ਵੀ ਕੰਡੀਸ਼ਨ ਹੀ ਲਾ ਦਈਏ ਵੀ ਅਸੀਂ ਤਾਂ ਬਾਈ ਇੱਥੇ ਚੈੱਕ ਕਰਾ ਕੇ ਮਿਲਾਵਾਂ, ਜੇ ਕੋਈ ਪਿੰਡੋਂ ਵੀ ਚੈੱਕ ਕਰਾ ਕੇ ਲਿਆਉਂਦਾ ਤਾਂ
ਨਹੀਂ ਨਹੀਂ ਨਹੀਂ, ਉਹ ਹਾਂ ਨਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਠੀਕ ਆ। ਤੇ 2-4 ਦਿਨ ਜੇ ਘੋੜੀ ਰੱਖਣੀ ਪੈ ਜੇ ਇੱਥੇ।
ਹਾਂਜੀ ਹਾਂਜੀ, ਹਾਂ ਕੋਈ ਮੈਟਰ ਨਹੀਂ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਕੋਈ ਚੈੱਕ ਚੁੱਕ ਪਾਸ ਕਰਾ ਕੇ ਦੇਣ ਵਾਲਾ ਵੀ ਕਰ ਲੈਂਦੇ ਹੋ ਸਿਸਟਮ,
ਉਹ ਵੀ ਬਾਈ ਕਰ ਲੈਂਦੇ, ਕੋਈ ਗੱਲ ਨਹੀਂ।
ਉਹ ਹਿਸਾਬ ਨਾਲ ਖਰਚੇ ਪੱਠੇ ਦਾ ਹੋ ਜਾਂਦਾ।
ਹਾਂ ਉਹ ਹਿਸਾਬ ਨਾਲ। ਹਾਂਜੀ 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 ਬਾਈ।
ਠੀਕ ਹੈ ਬਾਈ। ਤੇ ਕੁਲਦੀਪ ਬਾਈ, ਬਹੁਤ ਚੰਗਾ ਲੱਗਿਆ ਸਾਰੇ ਭਰਾਵਾਂ ਨੂੰ ਮਿਲ ਕੇ। ਤੇ ਤੁਹਾਡੇ ਇਹ ਆਪਾਂ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਦੇਵਤਿਆਂ ਦਾ ਕਰਕੇ ਹੀ ਇੰਨਾ ਫਰੈਂਡ ਸਰਕਲ ਭਰਾਵਾਂ ਦਾ ਬਣਿਆ ਰਹਿੰਦਾ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ,
ਬਾਈ ਵਰਗਿਆਂ ਨੂੰ ਪਹਿਲੀ ਵਾਰ ਮਿਲੇ ਆ ਤੇ ਅੱਜ ਹੋਰ ਜਾਣ ਪਛਾਣ ਅੱਗੇ ਵਧੀ ਆ।
ਸਹੀ ਗੱਲ ਹੈ ਬਈ। ਨਹੀਂ ਆਪਾਂ ਇੱਕ ਦੂਜੇ ਨੂੰ ਕੀ ਜਾਣਦੇ ਸੀ, ਜਾਣ ਪਛਾਣ ਇਹਨਾਂ ਕਰਕੇ ਹੋਈ ਹੈ ਬਾਈ।
ਬਿਲਕੁਲ ਬਾਈ।
ਨਹੀਂ ਆਪਾਂ ਤਾਂ ਜਾਣਦੇ ਨਹੀਂ ਸੀ, ਤੇਰਾ ਪਿੰਡ ਬਾਈ ਕਿੱਥੇ ਹੈ, ਮੇਰਾ ਕਿੱਥੇ ਹੈ, ਨਹੀਂ ਅੱਡੋ ਅੱਡੀ ਸਾਰੇ।
ਹਾਂਜੀ ਹਾਂਜੀ ਹਾਂਜੀ। ਚਲੋ ਆਪਣੀ ਫੋਨ ਤੇ ਦੇਖੋ ਕਈ ਵਾਰੀ ਗੱਲਬਾਤ ਬਹੁਤ ਵਾਰੀ ਹੋਈ ਆ ਤੇ ਮਿਲੇ ਅੱਜ ਆਪਾਂ ਪਹਿਲੀ ਵਾਰ।
ਹਾਂਜੀ ਹਾਂਜੀ, ਫੋਨ 'ਤੇ ਇਹ ਕਰਾਉਣੀ ਤਾਂ ਆਪਾਂ ਬਾਈ ਥੋੜ੍ਹਾ ਲੇਟ ਹੋ ਗਏ ਨਾ, ਮਾਤਾ ਜੀ ਦਾ ਕਰਕੇ, ਮਾਤਾ ਜੀ ਡੈਥ ਹੋ ਗਈ ਪਿੱਛੇ।
ਹੂੰ ਹਾਂਜੀ ਹਾਂਜੀ ਬਾਈ।
ਕਰਾਉਣੀ ਤਾਂ ਆਪਾਂ ਵੀਡੀਓ ਪਹਿਲਾਂ ਤੁਹਾਡੇ ਨਾਲ ਗੱਲ ਹੋਈ ਵੀ ਸੀ ਪਹਿਲਾਂ ਵੀ ਆਪਾਂ ਕਰਾਉਣੀ, ਇਸ ਵਜ੍ਹਾ ਕਰਕੇ ਥੋੜ੍ਹਾ ਲੇਟ ਹੋਣਾ ਪਿਆ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ,
ਠੀਕ ਹੈ। ਬਹੁਤ ਬਹੁਤ ਧੰਨਵਾਦ ਬਾਈ ਕੁਲਦੀਪ ਤੁਹਾਡਾ।
ਠੀਕ ਹੈ ਬਾਈ ਜੀ, ਤੁਹਾਡਾ ਵੀ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ। ਸੋ ਦੋਸਤੋ, ਬਾਈ ਕੁਲਦੀਪ ਨੇ ਜਿਵੇਂ ਦੋਨੇ ਘੋੜਿਆਂ ਬਾਰੇ, ਬਸ਼ੇਰੇ ਲਦੇਣ ਬਾਰੇ ਵੀ ਦੱਸਤਾ ਤੇ ਵੱਡੇ ਘੋੜੇ ਸੁਲਤਾਨ ਬਾਰੇ ਵੀ ਦੱਸਤਾ। ਸੋ ਲਾਈਨ ਤਾਂ ਤੁਹਾਨੂੰ ਕਲੀਅਰ ਹੋਈ ਗਈ ਇਹਦੀ। ਸੁਲਤਾਨ ਦੇ ਬਹੁਤ ਚੰਗੇ ਰਿਜ਼ਲਟ ਵੀ ਆ ਗਏ ਆ। ਕੋਈ ਹੋਰ ਗੱਲਬਾਤ ਤੁਸੀਂ ਪੁੱਛਣੀ ਹੋਈ ਬਾਈ ਕੁਲਦੀਪ ਨੂੰ ਜਦੋਂ ਮਰਜ਼ੀ ਫੋਨ ਲਾ ਸਕਦੇ ਹੋ। ਤੇ ਜੇ ਕਿਸੇ ਨੇ ਰਿਜ਼ਲਟ ਦੇਖਣੇ ਆ ਕੁਛ ਕੁ ਬੱਚੇ ਤਾਂ ਆਪਾਂ ਵੀਡੀਓ ਦੇ ਵਿੱਚ ਵੀ ਲਾ ਦਿਆਂਗੇ ਫੋਟੋਆਂ, ਤੇ ਬਾਕੀ ਬਾਈ ਤੋਂ ਤੁਸੀਂ ਫੋਟੋਆਂ ਮੰਗਵਾ ਵੀ ਸਕਦੇ ਹੋ ਬੱਚਿਆਂ ਦੀਆਂ, ਕਿਉਂਕਿ ਕਈ ਵਾਰ ਕੀ ਹੁੰਦਾ ਭਰਾ ਜ਼ਿਆਦਾਤਰ ਹਰ ਇੱਕ ਨੂੰ ਹੁੰਦਾ ਹੀ ਆ, ਜਦੋਂ ਸਾਲ ਭਰ ਦੀ ਮਿਹਨਤ ਆ ਤਾਂ ਅਗਲਾ ਰਿਜ਼ਲਟ ਦੇਖ ਕੇ ਉਸ ਹਿਸਾਬ ਨਾਲ ਘੋੜੀ ਮੇਟ ਕਰਾਉਂਦਾ, ਫਿਰ ਬੰਦੇ ਦਾ ਥੋੜ੍ਹਾ ਜਿਹਾ ਦਿਲ ਟਿਕਾਣੇ ਆ ਜਾਂਦਾ। ਸੋ ਲਦੇਣ ਦੀ ਵੀ ਸਟੱਡ ਸਰਵਿਸ ਹੁਣ ਬਾਈ ਨੇ ਓਪਨ ਕਰਤੀ। 29 ਮਹੀਨਿਆਂ ਦਾ ਬਹੁਤ ਚੰਗੀ ਹਾਈਟ ਦਾ, 65 ਇੰਚ ਹਾਈਟ ਦਾ ਬਾਈ ਨੇ ਜਿਵੇਂ ਦੱਸਿਆ ਬਸ਼ੇਰਾ ਉਹ ਤਿਆਰ ਹੋਇਆ, ਕੱਦ ਕਾਠ ਹਜੇ ਉਹਨੇ ਹੋਰ ਵੀ ਕਰ ਜਾਣਾ। ਸੋ ਉਹ ਤੋਂ ਵੀ ਚੰਗੀ ਉਮੀਦ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਉਹਦੇ ਵੀ ਚੰਗੇ ਆਉਣਗੇ। ਸੋ ਇਸੇ ਤਰ੍ਹਾਂ ਸਟੱਡ ਸਰਵਿਸ ਲੈਣ ਵਾਸਤੇ ਬਾਈ ਕੁਲਦੀਪ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਦੇ ਉੱਤੇ।
ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।